ਵਾਸਤੇ ਤੇ ਕਾਰ ਸੇਵਾ ਇੱਥੇ ਚੱਲਦੀ ਆ। ਇਸ ਪਾਸੇ ਜੋੜਾ ਘਰ ਆ ਤੇ ਖੂਬਸੂਰਤ ਨਿਸ਼ਾਨ ਸਾਹਿਬ ਝੂਲਦੇ ਨੇ। ਗੁਰਦੁਆਰਾ ਸ੍ਰੀ ਹੱਟ ਸਾਹਿਬ, ਇੱਥੇ ਗੁਰੂ ਨਾਨਕ ਦੇਵ ਜੀ ਮੋਦੀ ਖਾਨੇ ਦਾ ਵਿਵਹਾਰ ਕਰਦੇ ਅਤੇ 13 13 ਉਚਾਰ ਕੇ ਗਿਣਤ ਲੋੜਵੰਦਾਂ ਨੂੰ, ਅਣਗਿਣਤ ਲੋੜਵੰਦਾਂ ਨੂੰ, ਲੋੜਵੰਦਾਂ ਦੀਆਂ ਝੋਲੀਆਂ ਭਰਦੇ ਸਨ। ਉਹ ਪਾਵਨ ਬੱਟੇ ਇੱਥੇ ਮੌਜੂਦ ਹਨ। ਅਸੀਂ ਦਰਸ਼ਨ ਕਰਾਂਗੇ। ਤੁਸੀਂ ਵੀ ਸਾਡੇ ਨਾਲ ਨਾਲ ਉਸ ਪਾਵਨ ਪਵਿੱਤਰ ਬੱਟਿਆਂ ਦੇ ਦਰਸ਼ਨ ਕਰ ਸਕਦੇ ਹੋ। ਆਓ ਨਾਲ ਜੁੜੇ ਰਹੀਏ ਤੇ ਆਪਣੀ ਆਤਮਾ ਤੇ ਆਪਣੀ ਪਵਿੱਤਰ ਕਰੀਏ। ਸਾਧ ਸੰਗਤ ਜੀ, ਇੱਥੇ ਸੱਚਖੰਡ ਹੈ ਤੇ ਮਾਲਕ ਦਾ ਸਥਾਨ ਹੈ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਏਕ ਓੰਕਾਰ ਸਤਿਗੁਰ ਪ੍ਰਸਾਦ। ਇਹ ਉਹ ਪਵਿੱਤਰ ਵੱਟੇ ਹਨ, ਇਹ ਉਹ ਪਵਿੱਤਰ ਵੱਟੇ ਹਨ ਜਿਨ੍ਹਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਛੋਹ ਪ੍ਰਾਪਤ ਹੈ। ਇਹਨਾਂ ਨਾਲ ਗੁਰੂ ਜੀ ਮੋਦੀ ਖਾਨੇ ਵਿੱਚੋਂ 13 13 ਕਹਿ ਕੇ ਗਰੀਬਾਂ ਦੀਆਂ ਝੋਲੀਆਂ ਭਰਦੇ ਸਨ। ਦਰਸ਼ਨ ਕਰੋ ਸਾਧ ਸੰਗਤ ਜੀ, ਇਹ ਗੁਰੂ ਨਾਨਕ ਦੇਵ ਜੀ ਦੇ ਉਸ ਟਾਈਮ ਦੇ ਹੀ ਇਸ ਤਰ੍ਹਾਂ ਹੀ ਵੱਟੇ, ਜਿਨ੍ਹਾਂ ਨਾਲ ਤੱਕੜੀ ਵਿੱਚ ਪਾ ਕੇ ਤੋਲਦੇ ਸੀ ਤੇ 13 13 ਦਾ ਆਚਰਨ ਕਰਦੇ ਸੀ ਤੇ ਗਰੀਬਾਂ ਦੀਆਂ ਝੋਲੀਆਂ ਭਰਦੇ ਸਨ। ਇਹ ਸਨ। ਆਓ ਸਾਰੇ ਰਲ ਮਿਲ ਕੇ ਇਹਨਾਂ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ ਕਰਕੇ ਆਪਣਾ ਜੀਵਨ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।